ਕਿਸੇ ਵੀਰ ਦਾ ਫੋਨ ਆਇਆ, ਕਹਿਣ ਲੱਗਾ ਬਾਬਾ ਜੀ ਬੱਚਾ ਡੁੱਚ ਦੀ ਪੜ੍ਹਾਈ ਕਰਦਾ ਪਿਆ, ਡੁੱਚ ਕਰਕੇ ਫਿਰ ਜਰਮਨ ਜਾਣਾ ਹੁੰਦਾ ਪੜ੍ਹਾਈ ਕਰਕੇ, ਤੇ ਆਪ ਜੀ ਅਰਦਾਸ ਬੇਨਤੀ ਕਰੋ ਬੱਚਾ ਡੁੱਚ ਦਾ ਇੱਥੇ ਜਿਹੜਾ ਪੇਪਰ ਹੁੰਦਾ ਉਹ ਵੀ ਪਾਸ ਹੋ ਜਾਵੇ ਤੇ ਬਾਹਰ ਦਾ ਜਰਮਨ ਦਾ ਵੀਜ਼ਾ ਵੀ ਲੱਗ ਜਾਵੇ। ਗੁਰੂ ਦੀ ਓਟ ਦਾ ਓਟ ਆਸਰਾ ਲੈ ਕੇ ਜਿਹੜਾ ਅਸੀਂ ਕੰਮ ਕਰੀਏ ਨਾ, ਉਹ ਫਿਰ ਗੁਰੂ ਸਾਹਿਬ ਕਿਰਪਾ ਵਰਤਾਉਂਦੇ ਨੇ। ਤੇ ਜਦੋਂ ਉਹਨਾਂ ਦਾ ਫੋਨ ਆਇਆ ਸੀ, ਉਹਨਾਂ ਨੂੰ ਬੇਨਤੀ ਕੀਤੀ ਜੀ ਮੂਲ ਮੰਤਰ ਦਾ ਜਾਪ ਕਰੋ ਤੁਸੀਂ ਜਿੰਨਾ ਹੋ ਸਕਦਾ, ਨਾਲ ਇੱਕ ਪੰਕਤੀ ਦਾ ਜਾਪ ਹੋਰ ਦਿੱਤਾ। ਅਸੀਂ ਕਿਹਾ ਮੂਲ ਮੰਤਰ ਦਾ ਜਾਪ ਕਰੋ। ਕਹਿਣ ਲੱਗੇ ਜੀ ਕਿੰਨਾ ਕਰੀਏ? ਅਸੀਂ ਕਿਹਾ ਜਿੰਨਾ ਤੁਹਾਡੇ ਕੋਲ ਟਾਈਮ ਲੱਗਦਾ ਮੂਲ ਮੰਤਰ ਕਰੋ ਤੇ ਨਾਲ ਕਰੋ ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਇਹਦਾ ਵੀ ਜਾਪ ਕਰੋ ਜਿੰਨਾ ਕਰ ਸਕਦੇ ਹੋ ਵੱਧ ਤੋਂ ਵੱਧ। ਕਹਿਣ ਲੱਗੇ ਜੀ ਠੀਕ ਏ। ਉਹ ਭਾਵਨਾ ਵਾਲਾ ਪਰਿਵਾਰ ਏ ਜੀ। ਫਿਰ ਉਹਨਾਂ ਨੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਨਾਲ ਪ੍ਰਭ ਕੈ ਸਿਮਰਨ ਕਾਰਜ ਪੂਰੇ, ਮੂਲ ਮੰਤਰ ਦਾ ਜਾਪ ਨਾਲ ਪ੍ਰਭ ਕੈ ਸਿਮਰਨ ਕਾਰਜ ਪੂਰੇ, ਜਿੰਨੀਆਂ ਵੀ ਮਾਲਾ ਹੋ ਸਕਣ ਦਿਹਾੜੀ ਦੀਆਂ ਉਹਨਾਂ ਨੇ ਜਾਪ ਸ਼ੁਰੂ ਕਰ ਦਿੱਤਾ। ਹੁਣ ਡੁੱਚ ਦੀ ਪੜ੍ਹਾਈ ਬੜੀ ਔਖੀ ਹੁੰਦੀ, ਪਰ ਬੱਚੇ ਨੇ ਪੇਪਰ ਕਲੀਅਰ ਕਰ ਲਿਆ ਕਿਉਂਕਿ ਨਾਲ ਬਾਣੀ ਦਾ ਜਾਪ ਚੱਲਦਾ ਪਿਆ ਸੀ, ਸਿਮਰਨ ਚੱਲਦਾ ਪਿਆ ਸੀ। ਸਿਮਰਨ ਦੀ ਸ਼ਕਤੀ ਤੇ ਪ੍ਰਤੱਖ ਵਰਤਣੀ ਸੀ। ਸਿਮਰਨ ਚੱਲਦਾ ਪਿਆ, ਮੂਲ ਮੰਤਰ ਚੱਲਦਾ ਪਿਆ, ਨਾਲ ਪ੍ਰਭ ਕੈ ਸਿਮਰਨ ਕਾਰਜ ਪੂਰੇ। ਉਹਨਾਂ ਨੇ ਸਾਨੂੰ ਹੁਕਮ ਲਾਇਆ ਕਿ ਤੁਸੀਂ ਅਰਦਾਸ ਵੀ ਕਰੋ। ਅਸੀਂ ਕਿਹਾ ਅਸੀਂ ਅਰਦਾਸ ਵੀ ਕਰਦੇ ਹਾਂ, ਆਪ ਜੀ ਜਾਪ ਕਰੋ। ਜਾਪ ਕਰਦਿਆਂ ਥੋੜਾ ਸਮਾਂ ਹੀ ਬੀਤਿਆ ਵਾਹਿਗੁਰੂ ਜੀ, ਤੇ ਬੇਟੇ ਦਾ ਜਰਮਨ ਦਾ ਵੀਜ਼ਾ ਲੱਗ ਗਿਆ। ਇਹ ਹੋਣ ਦੀ ਬਾਤ ਹੈ ਜੀ, ਇਹ ਜੀ ਜਰਮਨ ਦਾ ਵੀਜ਼ਾ ਲੱਗ ਗਿਆ, ਬੇਟਾ ਹੁਣ ਜਰਮਨ ਚੱਲ ਗਿਆ, ਉੱਥੇ ਪਹੁੰਚ ਗਿਆ। ਤੇ ਕਿਹਦੀ ਕਿਰਪਾ ਦੇ ਨਾਲ? ਮੂਲ ਮੰਤਰ ਦੀ ਸ਼ਕਤੀ ਦੇ ਨਾਲ। ਕਿਹਦੀ ਕਿਰਪਾ ਦੇ ਨਾਲ? ਸਿਮਰਨ ਦੇ ਨਾਲ, ਕਿਉਂਕਿ ਪ੍ਰਭ ਕੈ ਸਿਮਰਨ ਕਾਰਜ ਪੂਰੇ, ਉਹਦਾ ਵੀ ਉਹਨਾਂ ਨੇ ਜਾਪ ਕੀਤਾ, ਮੂਲ ਮੰਤਰ ਦਾ ਵੀ ਜਾਪ ਕੀਤਾ, ਨਾਲ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕੀਤੀਆਂ। ਅੱਜ ਵੀ ਗੁਰੂ ਸਾਹਿਬ ਸਾਡੀ ਸੁਣਦੇ ਨੇ। ਅਸੀਂ ਜਾਪ ਕਰਕੇ ਸਿਮਰਨ ਕਰਕੇ ਤੇ ਗੁਰੂ ਦੇ ਚਰਨਾਂ 'ਚ ਜਦੋਂ ਅਰਦਾਸ ਕਰਦੇ ਹਾਂ, ਅੱਜ ਵੀ ਸੁਣਦੇ ਨੇ ਗੁਰੂ ਸਾਹਿਬ।